ਪਟਿਆਲਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਤਹਿਤ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕਰਦਿਆਂ ਰੋਟੇਸ਼ਨਾਂ 'ਚ ਜਿਨ੍ਹਾਂ ਨਸ਼ਾ ਤਸਕਰਾਂ ਤੇ ਐਨਡੀਪੀ ਐਕਟ ਤਹਿਤ ਅੱਠ ਤੋਂ ਦਸ ਪਰਚੇ ਦਰਜ ਸਨ, ਉਹਨਾਂ ਦੇ ਘਰ ਜੇਸੀਬੀ ਮਸ਼ੀਨਾਂ ਨਾਲ ਇਸਤੇਮਾਲ ਕਰਦੇ ਹੋਏ ਢਾਹ ਦਿੱਤੇ ਗਏ। ਇਸ ਮੌਕੇ ਐਸਪੀ ਪਟਿਆਲਾ ਨੇ ਕਿਹਾ ਕਿ ਇਕੱਤੀ ਮਈ ਤੋਂ ਪਹਿਲਾਂ ਪੰਜਾਬ ਨਸ਼ਾ ਮੁਕਤ ਹੋ ਜਾਵੇਗਾ। ਨਾਲ ਹੀ ਉਹਨਾਂ ਕਿਹਾ ਕਿ ਇਸ ਕੀਤੀ ਗਈ ਕਾਰਵਾਈ ਦੀ ਸੂਚੀ ਤਿਆਰ ਕਰਨ ਤੋਂ ਬਾਅਦ ਹੋਰ ਨਸ਼ਾ ਤਸਕਰਾਂ ਤੇ ਵੀ ਨਕੇਲ ਕੱਸੀ ਜਾਵੇਗੀ।
ਦੇਖੋ ਜੀ, ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਵੀ ਕੋਈ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਨਜਾਇਜ਼ ਉਸਾਰੀਆਂ ਕੀਤੀਆਂ ਨੇ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰਲੀ ਹੁਕਮ ਨੇ ਕਿ ਜਿਵੇਂ ਆਪਾਂ ਦੇਖ ਵੀ ਸਕਦੇ ਹਾਂ ਕਿ ਇਹ ਸਾਰੀ ਜਿਹੜੀ ਗੈਰ ਕਾਨੂੰਨੀ ਉਸਾਰੀ ਸੀ, ਇਹ ਨਸ਼ਾ ਤਸਕਰੀ ਦੇ ਪੈਸੇ ਨਾਲ ਬਣਾਈ ਗਈ ਸੀ, ਇਹਨੂੰ ਅਸੀਂ ਢਾਹ ਰਹੇ ਹਾਂ। ਕਮਰੇ ਨੇ, ਆਪਾਂ ਪਿੱਛੇ ਦੇਖ ਵੀ ਸਕਦੇ ਹਾਂ ਕਿ ਦੋ ਤਿੰਨ ਮਕਾਨ ਸੀਗੇ ਤੇ ਕਾਫੀ ਮੁਕੱਦਮੇ ਇਹਨਾਂ ਬੰਦਿਆਂ ਤੇ ਦਰਜ ਨੇ।
ਇੱਕ ਸਾਂਝਾ ਆਪਰੇਸ਼ਨ ਚੱਲ ਰਿਹਾ ਜਿਹੜਾ ਨਸ਼ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ ਸਬੰਧ ਦੇ ਵਿੱਚ ਹੀ ਇਹ ਜਿਹੜਾ ਅੱਜ ਜਿਹੜਾ ਚੱਲ ਰਿਹਾ ਉਹ ਢਾਏ ਜਾ ਰਿਹਾ ਜੀ। ਇਹ ਇੱਥੇ ਸ਼ਿਕਾਇਤ ਬਹੁਤ ਆਉਂਦੀ ਸੀ ਪਿੰਡ ਵਾਲਿਆਂ ਵੱਲੋਂ ਤੇ ਹੋਰ ਵੀ ਲਾਗੋ ਚਾਗੋ ਵਾਲੇ ਪਿੰਡਾਂ ਦੀ ਸ਼ਿਕਾਇਤ ਇਹ ਆਉਂਦੀ ਸੀ ਵੀ ਇੱਥੇ ਮੁੰਡੇ ਬੈਠ ਕੇ ਨਸ਼ਾ ਵਗੈਰਾ ਕਰਦੇ ਆ, ਜਾਂ ਫਿਰ ਜਿਹੜੇ ਨਸ਼ਾ ਵੇਚਦੇ ਆ ਉਹ ਇੱਥੇ ਮਤਲਬ ਨੁੱਕਰਾਂ 'ਚ ਜਾਂ ਓਹਲੇ ਹੋ ਕੇ ਆ ਇੱਕ ਮਤਲਬ ਸਪਲਾਈ, ਨਸ਼ੇ ਦਾ ਸਪਲਾਈ ਜਿਹੜੇ ਕਰਦੇ ਸੀ। ਤੇ ਅਸੀਂ ਅੱਜ ਉਹਨਾਂ ਨੂੰ ਟਾਰਗੇਟ ਕੀਤਾ ਆ ਤੇ ਇਹ ਸਾਰੇ ਪੰਜਾਬ ਦੇ ਵਿੱਚ ਵਧੀਆ ਮੈਸੇਜ ਜਾਊਗਾ, ਜਿਹੜੇ ਇਸ ਧੰਦੇ ਦੇ ਵਿੱਚ ਹੈਗੇ ਆ ਉਹਨਾਂ ਨੂੰ ਵੀ ਮੈਸੇਜ ਜਾਊਗਾ ਵੀ ਕੱਲ੍ਹ ਨੂੰ ਉਹਨਾਂ ਦੇ ਘਰ ਵੀ ਢੱਟ ਸਕਦੇ ਆ।
ਬਿਲਕੁਲ, ਇਹਨਾਂ ਤੋਂ ਇਲਾਵਾ ਹੋਰ ਘਰਾਂ ਦੇ ਤੇ ਵੀ ਇਹ ਮਸ਼ੀਨਾਂ ਨਾਲ ਚੱਲ ਸਕਦੇ ਆ?
ਹਾਂ ਜੀ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਚੱਲ ਸਕਦੀਆਂ ਆ। ਹਾਂਜੀ।
ਨਾਮ ਚਰਨ ਸਿੰਘ ਆ।
ਚਰਨ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੇ ਨਸ਼ੇ ਦੇ ਸੌਦਾਗਰ ਸੀ ਉਹਨਾਂ ਦੇ ਮਕਾਨ ਢਾਏ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਢਹਿਣੇ ਚਾਹੀਦੇ ਨੇ।
ਹੂੰ ਕਿੰਨਾ ਕੁ ਨਸ਼ਾ ਸੀ ਇੱਥੇ ਵਿਕਦਾ ਸੀ ਜਿਹੜਾ?
ਹਾਂ, ਨਸ਼ਾ ਤਾਂ ਬਹੁਤ ਵਿਕਦਾ ਸੀਗਾ ਜੀ।
ਹਾਂ, ਹੁਣ ਕਿੰਨਾ ਕੁ ਫਰਕ ਆ?
ਹਾਂ, ਬਹੁਤ ਫਰਕ ਪੈ ਗਿਆ।
ਬਹੁਤ ਫਰਕ ਆ।
ਹਾਂ।
ਕੀ ਸ਼ਲਾਘਾ ਕਰਦੇ ਹੋ ਸਰਕਾਰ ਦੀ?
ਹਾਂ ਜੀ, ਹਾਂ, ਬਿਲਕੁਲ ਕਰਦੇ ਜੀ।
ਇੱਕ ਨੰਬਰ ਕੰਮ ਹੈ ਜੀ, ਢਾਉਣੇ ਚਾਹੀਦੇ ਨੇ। ਬਹੁਤ ਆਪਣਾ ਜਵਾਕ ਖਰਾਬ ਹੋ ਰਹੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਭਗਵੰਤ ਮਾਨ ਸਰਕਾਰ?
ਵਧੀਆ ਕਰ ਰਹੀ ਹੈ ਜੀ, ਆਹ ਤਾਂ ਕੰਮ ਵਧੀਆ ਕਰ ਰਹੀ ਹੈ ਨਸ਼ੇ ਵਾਲਾ, ਕਰਨਾ ਚਾਹੀਦਾ ਇਹਨਾਂ ਨੂੰ। ਇੱਥੇ ਛੇ ਦੋ ਮਹੀਨੇ ਹੋ ਗਏ ਭੱਜੇ ਵੇ ਨੇ, ਫੜਨੇ ਫੜ ਕੇ ਅੰਦਰ ਦੇਣੀ ਇਹਨਾਂ ਨੂੰ, ਵਧੀਆ ਗੱਲ ਆ।
ਕਿੰਨਾ ਕੁ ਨਸ਼ੇ ਦਾ ਕਾਰੋਬਾਰ ਸੀ ਇੱਥੇ ਜਿਹੜਾ?
ਇੱਥੇ ਹੀ ਸਵੇਰੇ ਛੇ ਵਜੇ ਤੋਂ ਸ਼ੁਰੂ ਹੋ ਜਾਂਦਾ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform w w w dot checktrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।